ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਆਪਣਾ ਵੋਟ ਪਾ ਕੇ ਪੋਲਿੰਗ ਸਟੇਸ਼ਨ ਜੋੜਾ ਮਾਜਰਾ ਤੋਂ ਬਾਹਰ ਆ ਚੁੱਕੇ ਹੈ। ਜੋੜਾ ਮਾਜਰਾ ਸਾਹਿਬ, ਵੋਟ ਪਾ ਕੇ ਤੁਸੀਂ ਆਏ ਹੋ, ਕੀ ਕਹਿਣਾ ਹੈ, ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸਾਨੂੰ ਵੋਟ ਦਾ ਅ, ਹੱਕ ਲੈ ਕੇ ਦਿੱਤਾ ਔਰ ਅੱਜ ਅਸੀਂ ਵੋਟ ਪਾਉਣ ਆਏ ਕਿਉਂਕਿ ਅ, ਅੱਜ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇਹਦੇ 'ਚ ਕਾਨੂੰਨ ਬਣਨੇ ਨੇ, ਦੇਸ਼ ਦਾ ਜਿਹੜਾ ਅੱਗੇ ਕੀ ਡਿਵੈਲਪਮੈਂਟ ਕਰਨੀ ਆ ਉਹ। ਸੋ ਇਸ ਕਰਕੇ ਸਾਨੂੰ ਚਾਹੀਦਾ ਅਸੀਂ ਚੰਗੇ ਬੰਦੇ ਚੁਣ ਕੇ ਭੇਜੀਏ, ਜਿਹੜੀ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਹਮੇਸ਼ਾ ਬਣਾ ਕੇ ਰੱਖੀਏ।
ਮਸ਼ੀਨ।
ਹਾਂ, ਫਸਟ ਵਾਰ ਵੋਟ ਪਾਈ ਹੈ?
हाँ जी।
ਠੀਕ ਹੈ, क्या कहोगे ਤੁਸੀਂ, ਕਿਸ ਤਰ੍ਹਾਂ ਦਾ ਮਤਲਬ ਉਮੀਦਵਾਰ ਚੁਣਨਾ ਹੋਣਾ ਚਾਹੀਦਾ?
मुझे बहुत खुशी हो रही है कि भारत हमारे दुनिया का सबसे बड़ा लोकतंत्र है और मैंने इस लोकतंत्र में अपना सहयोग किया है। मुझे इस बात की बहुत खुशी है।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.